ਜੀ ਗੱਲ ਜੀ ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਹਾਂ ਤਾਂ ਤੀਜ ਬੋਲੀ ਤੀਜ ਹਾਂ ਬਾਕੀ ਮੈਂ ਅਵਤਾਰ ਸਿੰਘ ਟੀਮ ਲੀਡਰ ਡਾਕਟਰ ਸਵੈਮਾਨ ਜਿੱਦਾਂ ਕੱਲ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਜੋ ਕੱਲ ਉਹਨਾਂ ਦੀ ਸਥਿਤੀ ਵਿਗੜੀ ਇੱਕ ਰਿਤੇ ਲੱਗਦਾ ਸੀ ਵੀ ਜਿਵੇਂ ਉਹ ਆਪਣਾ ਸਾਥ ਛੱਡ ਗਏ ਕਿਉਂਕਿ ਉਹ ਅੱਧਾ ਪੌਣਾ ਘੰਟਾ ਉਹਨਾਂ ਕੋਈ ਰਿਸਪੌਂਡ ਨਹੀਂ ਦਿੱਤਾ ਆਪਣਾ ਜਿਹੜਾ ਮੋਨੀਟਰ ਹੀ ਉਹਦੇ ਵਿੱਚ ਵੀ ਉਹਨਾਂ ਦੀ ਰੀਡਿੰਗ ਉਹਨੋਂ ਮਤਲਬ ਬੰਦ ਹੋ ਗਈ ਸੀ ਇੰਨਾ ਜ਼ਿਆਦਾ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਸਕਿਪ ਹੋ ਗਿਆ ਸੀ ਸੋ ਬਹੁਤ ਜਿਆਦਾ ਡਰ ਗਏ ਆਂ ਵੀ ਹੁਣ ਕੀ ਕਰੀਏ ਕਿਉਂਕਿ ਜਿਵੇਂ ਮੰਨ ਲਓ ਵੀ ਇੱਕ 11 ਹਰਾਂ ਤੋਂ ਬਿਨਾ ਸੋਲਜਰ ਨੂੰ ਲੜਨ ਵਾਲਾ ਕੰਮ ਹੀ ਕਿਉਂਕਿ ਕੋਈ ਟ੍ਰੀਟਮੈਂਟ ਨਹੀਂ ਹੈ ਕਰਨਾ ਕੋਈ ਉਹਨਾਂ ਨੇ ਸਾਰਾ ਪ੍ਰਧਾਨ ਜੀ ਉਹਨਾਂ ਨੇ ਖੁਦ ਸਾਨੂੰ ਕਿਹਾ ਵੀ ਕੋਈ ਵੀ ਤੁਹਾਡੇ ਸਾਹਮਣੇ ਮੇਰੀ ਜਾਨ ਨਿਕਲ ਜੇ ਤੁਸੀਂ ਕੋਈ ਮੇਰਾ ਟ੍ਰੀਟਮੈਂਟ ਨਹੀਂ ਕਰਨਾ ਸੋ ਉਹਦੇ ਕਰਦਿਆ ਵੀ ਉਹਨਾਂ ਦਾ ਜਿਵੇਂ ਉਹਨਾਂ ਦਾ ਇਨਾ ਜਿਆਦਾ ਹੁਣ ਸਰੀਰ ਡਾਊਨ ਹੋ ਗਿਆ ਅੱਗੇ ਥੋੜੀ ਜੀ ਐਕਟੀਵਿਟੀ ਕਰਦੇ ਜਾਂ ਕੋਈ ਕੱਪੜੇ ਚੇਂਜ ਕਰਨ ਲੱਗਿਆ ਉਹਨਾਂ ਦੇ ਜਿਵੇਂ ਚੱਕਰ ਆਉਂਦੇ ਸੀ ਜਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੁੰਦਾ ਸੀ ਕੱਲ ਉਹਨਾਂ ਦਾ ਲੰਮੇ ਪਿਆ ਪਿਆ ਉਹਨਾਂ ਨੂੰ ਵੋਮਟਿੰਗ ਆਈ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਲੋ ਹੋ ਗਿਆ ਬਹੁਤ ਜਿਆਦੀ ਸਿਹਤ ਡਾਊਨ ਹੋ ਗਈ ਡਾਕਟਰ ਸਵੈਮਾਨ ਜੀ ਵੀ ਸਾਡੇ ਨਾਲ ਸਾਰੀ ਰਾਤ ਫੋਨ ਤੇ ਬਣੇ ਰਹੇ ਸਾਡੀ ਸਾਰੀ ਟੀਮ ਉਹਨਾਂ ਦੇ ਲਾਗੇ ਬੈਠੀ ਰਹੀ ਜਦੋਂ ਵੀ ਉਹਨਾਂ ਦੀਆਂ ਲੱਤਾਂ ਥੋੜੀਆਂ ਜਿਵੇਂ ਜਿਵੇਂ ਉਹਨਾਂ ਅ ਡੇਢ 2 ਫੁੱਟ ਉਹਨਾਂ ਦੀ ਲੱਤਾਂ ਸਿਰ ਤੋਂ ਉੱਪਰ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਸਹੀ ਰਹਿੰਦਾ ਜਦੋਂ ਥੋੜਾ ਜਿਹਾ ਵੀ ਨੀਵਾ ਕਰਦੇ ਹਾਂ ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਬਿਲਕੁਲ ਉਹਨਾਂ ਦਾ ਮਤਲਬ ਲੋ ਆਉਣਾ ਸ਼ੁਰੂ ਹੋ ਜਾਂਦਾ ਇੰਨੀ ਜਿਆਦੀ ਉਹਨਾਂ ਦੀ ਸਿਹਤ ਡਾਊਨ ਹੋ ਗਈ ਆ ਹੁਣ ਵੀ ਅੱਜ ਵੀ ਮਤਲਬ ਹੁਣ ਵੀ ਆਪਣੀ ਟੀਮ ਉਹਨਾਂ ਦੇ ਲੱਗੇ ਬੈਠੀ ਆ ਹੁਣ ਵੀ ਉਹਨਾਂ ਦੀਆਂ ਲੱਤਾਂ ਮਤਲਬ ਸਿਰ ਦੇ ਨਾਲੋਂ ਡੇਢ ਫੁੱਟ ਉੱਪਰ ਮਤਲਬ ਰੱਖੀਆਂ ਵਾ ਫਿਰ ਜਾ ਕੇ ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਸਟੇਬਲ ਨਹੀਂ ਮੈਂ ਕਹਿ ਸਕਦਾ ਕਿਉਂਕਿ ਅਜੇ ਵੀ ਕਦੀ ਕਦੀ ਮਤਲਬ 90 ਤੋਂ ਥੱਲੇ ਚੱ ਮੈਂ ਮਤਲਬ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਸਾਡੀ ਟੀਮ ਵੱਲੋਂ ਪੂਰਾ ਮਤਲਬ ਉਹਨਾਂ ਦੀ ਜਿੰਨੀ ਵੀ ਬਣਾ ਮੈਡੀਸਨ ਤੋਂ ਮਿਹਨਤ ਅਸੀਂ ਕਰ ਰਹੇ ਆ ਸੋ ਫਿਰ ਵੀ ਉਹਨਾਂ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਆ ਅੱਜ ਮੈਂ ਇਹ ਕਹਿਣਾ ਚਾਹੁੰਦਾ ਵਾ ਵੀ ਸੇਤ ਉਹਨਾਂ ਦੀ ਬਹੁਤ ਜ਼ਿਆਦਾ ਡਾਊਨ ਆ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ ਮੈਂ ਨਾ ਵੀ ਉਹਨਾਂ ਦੀ ਬਾਤचीत ਕਰਕੇ ਉਹਨਾਂ ਨਾਲ ਕੋਈ ਗੱਲਬਾਤ ਕਰਕੇ ਇਸ ਜਿਹੜਾ ਮਸਲੇ ਦਾ ਹੱਲ ਕੀਤਾ ਜਾਵੇ ਨਹੀਂ ਤੇ ਪ੍ਰਧਾਨ ਜੀ ਦੀ ਜਿਹੜੀ ਸਿਹਤ ਆ ਉਹ ਉਸੇ ਹੁਣ ਪਤਾ ਨਹੀਂ ਆਪਾਂ ਨੂੰ ਹੁਣੇ ਆਵਾਜ਼ ਵਾਜੇ ਵੀ ਉਹਨਾਂ ਦੀ ਸਿਹਤ ਇੰਨੀ ਜਿਆਦਾ ਡਾਊਨ ਹੋ ਗਈ ਆ ਸੋ ਬਹੁਤ ਜਿਆਦਾ ਉਹਨਾਂ ਦੀ ਸਿਹਤ ਡਾਊਨ ਕਿਸੇ ਟਾਈਮ ਵੀ ਕੁਝ ਵੀ ਹੋ ਸਕਦਾ ਵਾ ਸੋ ਧੰਨਵਾਦ ਆ ਹਮ ਦੋਨੋਂ